icecream ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਬਿਲਕੁਲ ਵੀ ਬਾਜ਼ਾਰੋਂ icecream ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਉਹਦੇ ਲਈ ਨਾ ਪਹਿਲਾਂ ਅੱਧਾ ਗਲਾਸ ਜਾਂ ਕੱਪ ਲੈ ਲੈਣਾ ਦੁੱਧ ਦਾ, ਉਹਦੇ ਵਿੱਚ ਦੋ ਵੱਡੇ ਚਮਚ ਕਸਟਰਡ ਪਾਊਡਰ ਦੇ ਘੋਲ ਕੇ ਨਾ ਆਪਾਂ ਸਾਈਡ ਤੇ ਰੱਖ ਦੇਣਾ ਹੈ। ਫਿਰ ਦੁੱਧ ਜਿੰਨੀ ਤੁਸੀਂ icecream ਬਣਾਉਣੀ ਹੈ, ਇੱਥੇ ਮੈਂ ਲਿਆ ਜੀ ਅੱਧਾ ਲੀਟਰ, ਉਹਨੂੰ ਗਰਮ ਕਰਕੇ ਨਾ ਜਿਵੇਂ ਉਬਾਲਾ ਆ ਗਿਆ, ਚੀਨੀ ਸਵਾਦ ਅਨੁਸਾਰ ਪਾ ਕੇ ਉਹਦੇ ਵਿੱਚ ਨਾ ਫਿਰ ਉਹ ਘੋਲ ਬਣਾ ਕੇ ਰੱਖਿਆ ਜਿਹੜਾ ਕਸਟਰਡ ਵਾਲਾ, ਉਹ ਪਾ ਕੇ ਜੀ ਇਹਨੂੰ ਚੰਗੀ ਤਰ੍ਹਾਂ ਉਬਾਲ ਕੇ ਗਾੜ੍ਹਾ ਕਰ ਲੈਣਾ। ਫਿਰ ਇਹਨੂੰ ਠੰਡਾ ਕਰਕੇ ਨਾ ਆਪਾਂ ਰੱਖ ਦੇਣਾ ਫਰਿੱਜ ਦੇ ਵਿੱਚ। ਤੇ ਫਿਰ ਦੂਸਰੀ ਸਾਈਡ ਮੈਂ ਵਿਪਿੰਗ ਕਰੀਮ ਲਈ ਉਹਨੂੰ ਫੈਂਟ ਲਿਆ, ਉਹਦੇ ਵਿੱਚ ਆਪਾਂ ਇਹ ਕਸਟਰਡ ਵਾਲਾ ਘੋਲ ਆ ਜਿਹੜਾ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਫਿਰ ਇਹਨੂੰ ਫੈਂਟਣਾ ਹੈ, ਫੈਂਟ ਕੇ ਇਹਨੂੰ ਦੋ ਘੰਟੇ ਲਈ ਫਰਿੱਜ 'ਚ ਰੱਖਾਂਗੇ। ਤੇ ਇਹਦੇ ਵਿੱਚ ਨਾ ਮੈਂ ਇੱਥੇ ਥੋੜ੍ਹਾ ਜਿਹਾ ਫੂਡ ਕਲਰ ਦੀ ਵਰਤੋਂ ਕੀਤੀ ਆ, ਤੇ ਤੁਸੀਂ ਫੂਡ ਕਲਰ ਵੀ ਪਾ ਸਕਦੇ ਹੋ, ਨਹੀਂ ਤਾਂ ਦੁੱਧ ਦੇ ਵਿੱਚ ਕੇਸਰ ਭਿਉਂ ਕੇ ਉਹਨੂੰ ਵੀ ਪਾ ਸਕਦੇ ਹੋ। ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਫਿਰ ਆਪਾਂ ਉਹਨੂੰ ਚੰਗੀ ਤਰ੍ਹਾਂ ਫੈਂਟਾਂਗੇ ਤੇ ਫਿਰ ਆਪਾਂ ਇਸ ਤਰ੍ਹਾਂ ਦਾ ਕੋਈ ਵੀ ਕੱਚ ਦਾ ਜਾਂ ਪਲਾਸਟਿਕ ਦਾ ਤੁਹਾਡੇ ਕੋਲ ਬਾਕਸ ਹੈਗਾ ਉਹਦੇ ਵਿੱਚ ਜਾਂ ਫਿਰ ਬਰਫ਼ ਵਾਲੇ ਡੋਂਗੇ 'ਚ ਤੁਸੀਂ ਜਿਹੜੀ ਇਹ icecream ਜਮਾ ਕੇ ਰੱਖ ਦੇਣੀ ਪੂਰੇ ਰਾਤ ਦੇ ਲਈ। ਬਹੁਤ ਹੀ ਸਵਾਦ icecream ਤੁਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ।